ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਪਾਤਸ਼ਾਹੀ ਪੰਜਵੀਂ ਨਾਲ ਸੰਬੰਧਿਤ ਪ੍ਰਚਲਿਤ ਹੈ, ਪਰ ਸਮੇਂ-ਸਮੇਂ ਅਨੁਸਾਰ ਜੋ ਜੋ ਵੀ ਸਾਨੂੰ ਪਤਾ ਲੱਗਦਾ ਰਿਹਾ। ਬਾਲ ਅਵਸਥਾ ਵਿੱਚ ਗੁਰੂ ਹਰਗੋਬਿੰਦ ਸਾਹਿਬ, ਜਦੋਂ ਗੁਰੂ ਅਰਜਨ ਸਾਹਿਬ, ਗੁਰੂ ਬਾਬਾ ਬੁੱਢਾ ਜੀ, ਭਾਈ ਪਰਾਗਾ ਜੀ, ਭਾਈ ਪੈੜਾ ਜੀ, ਮਾਤਾ ਗੰਗਾ ਜੀ, ਬਾਲ ਅਵਸਥਾ 'ਚ ਗੁਰੂ ਹਰਗੋਬਿੰਦ ਸਾਹਿਬ ਆਏ, ਇੱਥੇ 18 ਦਿਨ ਠਹਿਰੇ। ਇੱਥੇ ਸੰਗਤਾਂ ਨੂੰ ਸੱਦ ਕੇ ਗੁਰੂ ਅਰਜਨ ਸਾਹਿਬ ਨੇ ਤੀਰਥ ਸਥਾਨ ਬਣਾਉਣ ਲਈ ਇੱਥੇ ਜਗ੍ਹਾ ਮੰਗੀ। ਉਹ ਸੰਗਤਾਂ ਨੇ, ਉਸ ਟਾਈਮ ਦੀਆਂ ਸੰਗਤਾਂ ਨੇ ਜਗ੍ਹਾ ਨਾ ਦੇਣ ਕਰਕੇ ਗੁਰੂ ਅਰਜਨ ਸਾਹਿਬ ਇੱਥੋਂ ਚੋਹਲਾ ਸਾਹਿਬ ਨਗਰ ਚੱਲਦੇ ਚੱਲਦੇ ਤਰਨਤਾਰਨ ਸਾਹਿਬ ਚਲ ਗਏ। ਇੱਥੇ ਇਹ ਜਨਮ ਸਥਾਨ ਹੈ ਬਾਬਾ ਬਿਧੀ ਚੰਦ ਜੀ ਦਾ। ਇੱਥੇ ਬਾਬਾ ਬਿਧੀ ਚੰਦ ਜੀ ਪੈਦਾ ਹੋਏ। ਬਾਬਾ ਬਿਧੀ ਚੰਦ ਜੀ ਨਾਨਾ ਜੀ ਦਾ ਘਰ ਸੀ ਇਹ। ਇਹ ਜਿਹੜੀ ਸਾਰੀ ਜਾਇਦਾਦ ਇਹ ਬਾਬਾ ਬਿਧੀ ਚੰਦ ਜੀ ਨਾਨਾ ਜੀ ਦੀ ਸੀ। ਉਹਨਾਂ ਜ਼ਮੀਨ ਵੀ ਬਾਹਰ, ਜਿਹੜੀ ਜ਼ਮੀਨ ਵੀ ਸਾਡੇ ਗੁਰਦੁਆਰਾ ਸਾਹਿਬ ਦੀ, ਉਹ ਵੀ ਬਾਬਾ ਬਿਧੀ ਚੰਦ ਜੀ ਦੇ ਨਾਨਾ ਜੀ ਦੀ ਜ਼ਮੀਨ ਹੈ। ਇੱਥੇ ਪ੍ਰਬੰਧਕ ਕਮੇਟੀ ਸੇਵਾ ਕਰਵਾ ਰਹੀ ਹੈ। ਸੇਵਾ ਕਮੇਟੀ ਸਰਦਾਰ ਸਵਰਨ ਸਿੰਘ ਸਰਪੰਚ ਖਾਰਾ ਇੱਥੋਂ ਦੇ ਪ੍ਰਧਾਨ ਨੇ। ਪੰਜ ਮੈਂਬਰੀ ਕਮੇਟੀ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਸਾਰੀ ਸੇਵਾ ਚੱਲ ਰਹੀ ਹੈ। ਇਹ ਦਿਨ ਬਰ ਦਿਨ ਜਿਉਂ-ਜਿਉਂ ਖੋਜ ਕੀਤੀ, ਸਾਡੇ ਪਿੰਡ ਦੇ ਦੋ ਬਜ਼ੁਰਗ ਸਰਦਾਰ ਸਵਰਨ ਸਿੰਘ, ਸਰਦਾਰ ਧਰਮ ਸਿੰਘ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਸਰੋਵਰ ਹੈ ਥੱਲੇ, ਅਸੀਂ ਉੱਥੇ ਇਸ਼ਨਾਨ ਕੀਤਾ। ਉਸ ਤੋਂ ਬਾਅਦ ਅਸੀਂ ਸਰੋਤਾਂ ਤੋਂ ਪਤਾ ਲਾਉਣਾ ਸ਼ੁਰੂ ਕੀਤਾ, ਕਿਤਾਬਾਂ ਪੜ੍ਹੀਆਂ, ਉਤੋਂ ਪਤਾ ਲੱਗਾ ਸਾਨੂੰ। ਫਿਰ ਇਹ ਬਿਲਡਿੰਗ ਜਿਹੜੀ ਹੈ ਡਿਸਮੈਂਟਲ ਹੋ ਚੁੱਕੀ ਸੀ, ਸ਼੍ਰੋਮਣੀ ਕਮੇਟੀ ਨੇ ਮਨਜ਼ੂਰੀ ਦੇ ਦਿੱਤੀ। ਅਸੀਂ ਇਹ ਬਿਲਡਿੰਗ ਨੂੰ ਮੂਵ ਕਰਕੇ, ਰਿਮੂਵ ਕਰਕੇ ਫਿਰ ਥੱਲੇ ਖੋਜ ਸ਼ੁਰੂ ਕੀਤੀ। ਫਿਰ ਸਾਨੂੰ 25 ਬਾਏ 25 ਦਾ ਸਰੋਵਰ ਮਿਲਿਆ। ਉਹ ਸਰੋਵਰ ਦੇ ਨਾਲ ਇੱਕ ਪੁਲੀ ਮਿਲੀ, ਜਿਹਦੇ ਥਰੂ ਪਾਣੀ, ਖੂਹ ਤੋਂ ਪਾਣੀ ਆਉਂਦਾ। ਖੂਹ ਵੀ ਮੌਜੂਦ ਹੈ, ਪੁਲੀ ਵੀ ਮੌਜੂਦ ਹੈ। ਨਿੱਕੀਆਂ ਇੱਟਾਂ ਤੇ ਚੂਨੇ ਦੀ ਦੋਨੋਂ ਚੀਜ਼ਾਂ ਤਿਆਰ ਹੋਈਆਂ ਨੇ। ਵਾਹਿਗੁਰੂ।
ਸਰੋਵਰ ਦੀ ਸੇਵਾ ਜੀ ਗੁਰਦੁਆਰਾ ਚੁਬੱਚਾ ਸਾਹਿਬ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਚੱਲ ਰਹੀ ਆ, ਲੋਕਲ ਸੰਗਤ ਦੇ ਸਹਿਯੋਗ ਨਾਲ ਤੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ।
ਕੀ ਪ੍ਰਾਪਤੀ ਇੱਥੇ ਨਿਕਲੀ ਹੈ?
ਖੁਦਾਈ ਦੌਰਾਨ ਚੁਬੱਚਾ ਸਾਹਿਬ ਮਿਲਿਆ ਜੀ ਤੇ ਉਹਦਾ ਜਿੱਧਰੋਂ ਜਲ ਆਉਂਦਾ ਸੀ, ਉਹ ਸੋਰਸ ਮਿਲਿਆ। ਲਾਗੇ ਹੀ ਸਾਡਾ ਪੁਰਾਣਾ ਖੂਹ ਆ ਗੁਰੂ ਸਾਹਿਬ ਵੇਲੇ ਦਾ, ਉੱਥੋਂ ਜਲ ਪੈਂਦਾ ਸੀ ਤੇ ਇਹ ਜਿਹੜਾ ਸਰੋਵਰ ਆ ਉਹ ਖੁਦਾਈ ਦੌਰਾਨ ਮਿਲਿਆ।
ਕਿਹੜੇ ਬਾਬੇ ਕਰਾ ਰਹੇ ਸੀ?
ਇਹ ਇਲਾਕਾ ਨਿਵਾਸੀ ਸੰਗਤਾਂ ਕਰਾ ਰਹੀਆਂ ਵਾ ਤੇ ਗੁਰਦੁਆਰਾ ਲੋਕਲ ਪ੍ਰਬੰਧਕ ਕਮੇਟੀ ਸੇਵਾ ਕਰਾ ਰਹੀ ਹੈ ਜੀ।
ਕੋਈ ਇਤਿਹਾਸਕ ਵੀ ਹੈਗਾ ਕੋਈ ਇਹ ਬਾਰੇ, ਕੋਈ ਇਤਿਹਾਸ ਬਾਰੇ?
ਇਤਿਹਾਸ, ਇੱਥੇ ਗੁਰੂ ਅਰਜਨ ਸਾਹਿਬ ਆਏ ਆ ਜੀ, ਛੇਵੇਂ ਪਾਤਸ਼ਾਹ ਆਏ ਆ ਜੀ, ਨੌਵੇਂ ਪਾਤਸ਼ਾਹ ਆਏ ਜੀ, ਭਾਈ ਪੈੜਾ ਜੀ, ਭਾਈ ਪਰਾਗਾ ਜੀ, ਭਾਈ ਪੁਰਾਣਾ ਜੀ, ਭਾਈ ਜੇਠਾ ਜੀ, ਬਾਬਾ ਬੁੱਢਾ ਜੀ, ਭਾਈ ਭਾਨਾ ਜੀ, ਮਾਤਾ ਗੰਗਾ ਜੀ, ਸਾਰੇ ਗੁਰਸਿੱਖ ਗੁਰੂ ਸਾਹਿਬ ਦੇ ਨਾਲ ਆਏ ਜੀ। ਛੇਵੇਂ ਪਾਤਸ਼ਾਹ ਇੱਥੇ ਦੋ ਵਾਰੀ ਆਏ ਜੀ, ਇੱਕ ਵਾਰੀ ਇੱਧਰ ਕੈਰੋਂ ਦੀ ਵੱਲੋਂ ਤੇ ਇੱਕ ਵਾਰੀ ਜਦੋਂ ਭਾਈ ਡਰੌਲੀ ਕੀ ਨੂੰ ਗਏ, ਉਦੋਂ 3000 ਫੌਜ ਦੇ ਸਮੇਤ ਰੁਕੇ ਆ ਜੀ ਇੱਥੇ।